ਇਸ ਵਾਰ ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ ਜਿਹੜੇ ਹਾਈਬ੍ਰਿਡ ਦੇ ਨਕਲੀ ਵੀ ਨੇ ਕਿਸਾਨ ਫਿਰ ਨਹੀਂ ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ ਪੀਆਰ 126 127 128 129 ਉਹਨੂੰ ਅਸੀਂ ਚੱਕਾਂਗੇ ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ ਉਹ ਜਿਹੜੀ ਬਿਜਲੀ ਹੈ ਪਹਿਲਾਂ 16 17 ਜੂਨ ਤੱਕ ਚੱਲੀ ਜਾਂਦੀ ਸੀ ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਰਸਟ ਵੀਕ ਤੋਂ ਆਉਂਦਾ ਹੈ ਉਦੋਂ ਤੱਕ ਮੌਇਸਚਰ ਆ ਜਾਂਦਾ ਹੈ ਜਿਹੜਾ ਐਟਮੋਸਫੇਅਰ ਚ ਤੇ ਮੌਇਸਚਰ 18% ਹੈ ਐਫਸੀਆਈ ਦਾ ਜਿਹੜਾ ਸਟੈਂਡਰਡ ਉਦੋਂ 18% ਰਹਿ ਹੀ ਨਹੀਂ ਸਕਦਾ ਹੈਨਾ ਸੋ ਇਸ ਵਾਰ ਅਸੀਂ 1 ਜੂਨ ਤੋਂ ਜਿਹੜਾ ਝੋਨੇ ਦੀ ਸੀਜ਼ਨ ਦਾ ਸ਼ੁਰੂ ਨਹੀਂ ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਹਾਲ ਕੱਢ ਤੇ ਸਭ ਬਿਜਲੀ ਹੈ ਕੋਈ ਪ੍ਰੋਬਲਮ ਨਹੀਂ 1 ਜੂਨ ਬਿਜਲੀ ਆਉਣ ਲੱਗੀ 1 ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ ਸੱਤ ਜ਼ਿਲ੍ਹਿਆਂ ਦੇ ਛੇ ਛੇ ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ ਆ ਤੋਂ ਬਾਅਦ ਲਾਉਣਗੇ ਆ ਤੋਂ ਬਾਅਦ ਲਾਉਣ ਸੀਜ਼ਨ ਵੀ ਲੰਬਾ ਹੋਊਗਾ ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ ਤੇ ਟਰਾਂਸਪੋਰਟ ਵਾਲਿਆਂ ਦਾ ਵੀ ਕੰਬਾਈਨਾਂ ਵਾਲਿਆਂ ਦਾ ਵੀ ਸਾਰਿਆਂ ਦਾ ਫਾਇਦਾ ਸਰ ਕਿਸਾਨ ਦੀ ਗੱਲ ਕਰੀਏ ਸਰ ਕਿਸਾਨ ਤੇ ਕੇਂਦਰ ਦੇ ਵਿੱਚ ਡਿਸਕਸਿੰਗ ਕਰਨੀਆਂ ਉਹ ਕਰ ਲੈਣ ਅਚਾਰ ਮਹੀਨ ਉਹਨਾਂ ਦੀ ਮੀਟਿੰਗ ਹੈ ਅਸੀਂ ਚੰਡੀਗੜ੍ਹ ਹੀ ਆਉਂਦੇ ਹਾਂ ਸਾਰੇ ਮੰਤਰੀ ਜਿਹੜੇ ਉਹਨਾਂ ਦੇ ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ ਸਿੱਧੀ ਵਿਜਾਈ ਲਈ ਪੈਸੇ ਬਤਾਏ ਜਾਣ ਕਿ 1500 ਰੁਪਿਆ ਹੈਗਾ ਪਹਿਲਾਂ ਆਲਰੇਡੀ ਉਹ ਜਿਹੜਾ ਕੋਈ ਸਿੱਧੀ ਵਿਜਾਈ ਕਰੂਗਾ 1500